ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਵਿਦ ਪੰਜਾਬੀ ਲਾਈਫ ਤੇ। ਤੇ ਜੇ ਤੁਸੀਂ ਮੇਰੇ ਨਾਲ ਨਵੇਂ ਜੁੜ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਤੁਹਾਨੂੰ ਇਸ ਤੇ ਬਹੁਤ ਹੀ ਵਧੀਆ ਤੇ ਕੰਮ ਦੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ, ਸੂਟ ਵਗੈਰਾ ਹਨਾ, ਕਿਵੇਂ ਆਪਾਂ ਬੁਟੀਕ ਵਗੈਰਾ ਦਾ ਕੰਮ ਸਟਾਰਟ ਕਰਨਾ, ਉਹ ਵਾਲੀਆਂ ਸਾਰੀਆਂ ਚੀਜ਼ਾਂ, ਠੀਕ ਹੈ। ਮੈਂ painting class ਚਲਾ ਰੱਖੀਆਂ ਨੇ ਕਾਫੀ ਟਾਈਮ ਤੋਂ, ਤੇ ਅੱਜ ਵਾਲੀ ਵੀਡੀਓ ਹੈਗੀ ਜਿਹੜੀ ਆਪਣੀ ਹੈਗੀ ਹੈ ਸਟੈਂਸਲ ਵਰਕ ਦੀ। ਸਟੈਂਸਲ ਬਹੁਤ ਹੀ ਆਸਾਨ ਹੈ, ਕੋਈ ਵੀ ਪਹਿਲੀ ਵਾਰ 'ਚ ਸੂਟ ਬਣਾ ਸਕਦਾ ਇਹਦੇ ਨਾਲ। ਜਿਹਨੂੰ ਸਟਿਚਿੰਗ ਆਉਂਦੀ ਹੈ, ਆਪਦੇ ਨਿਸ਼ਾਨ ਲਗਾਓ ਤੇ ਹਨਾ ਸਟੈਂਸਲ ਨਾਲ ਬਹੁਤ ਆਸਾਨੀ ਨਾਲ ਜਿਹੜਾ ਸੂਟ ਬਣਦਾ, ਕਾਟਨ ਤੇ ਤਾਂ ਬਹੁਤ ਹੀ ਬੈਸਟ ਰਹਿੰਦਾ ਇਹ, ਠੀਕ ਹੈ। ਤੇ ਜ਼ਰੂਰ ਦੇਖੋ ਤੁਸੀਂ ਆਪਦੀ ਫੁੱਲ ਵੀਡੀਓ, ਛੋਟੀ ਜਿਹੀ ਵੀਡੀਓ ਹੋਊਗੀ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਵੀਡੀਓ ਤੇ। ਆਓ ਜੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ।
ਤੁਹਾਨੂੰ ਸਿਖਾ ਰਹੀ ਹਾਂ ਅੱਜ ਸਟੈਂਸਲ। ਇਹ ਹੈਗਾ ਆਪਣਾ ਸਟੈਂਸਲ। ਸਟੈਂਸਲ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਤੇ ਆਪਦੇ ਨੇੜੇ ਕਿਸੇ ਸ਼ਾਪ ਤੋਂ ਵੀ ਲੈ ਸਕਦੇ ਹੋ। ਮੀਸ਼ੋ ਵਗੈਰਾ ਤੇ ਤੁਹਾਨੂੰ ਆਮ ਮਿਲ ਜਾਣਗੇ ਸਟੈਂਸਲਸ। ਪੀਕੌਕ ਵਗੈਰਾ ਹਨਾ, ਕੋਈ ਵੀ ਐਨੀਮਲ ਵਗੈਰਾ ਦੇ ਸਾਰੇ ਆਪਾਂ ਸੂਟ ਆ ਜਿਹੜੇ ਸਟੈਂਸਲ ਵਰਕ ਨਾਲ ਤਿਆਰ ਕਰ ਸਕਦੇ ਹਾਂ। ਕਿਵੇਂ ਕਰਨਾ ਆਪਾਂ ਸਟੈਂਸਲ? ਆਪਾਂ ਕਲਰ ਲੈਣਾ ਹੈਗਾ ਕੋਈ ਵੀ ਹਨਾ, ਇੱਕ ਪਲੇਟ ਲੈ ਲਓ ਜਾਂ ਕੁਝ ਵੀ ਲੈ ਲਓ, ਟਰੇ ਲੈ ਲਓ, ਉਹਦੇ ਵਿੱਚ ਆਪਾਂ ਕਲਰ ਲੈਣਾ, ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋਗੇ। ਥੋੜ੍ਹਾ ਜਿਹਾ ਪਤਲਾ ਰੱਖਿਓ ਕਲਰ ਵੀ, ਜ਼ਿਆਦਾ ਹਾਰਡ ਨਾ ਹੋਵੇ। ਜ਼ਿਆਦਾ ਹਾਰਡ ਤੁਸੀਂ ਇਹ 'ਚ ਪਾਣੀ ਮਿਕਸ ਕਰ ਸਕਦੇ ਹੋ, ਠੀਕ ਹੈ। ਜਿਹੜੇ ਇਹ ਵਾਲੇ ਕਲਰ ਨੇ ਇਹਨਾਂ 'ਚ ਪਾਣੀ ਮਿਕਸ ਹੋ ਜਾਂਦਾ ਹੈਗਾ ਤੇ ਮੀਡੀਅਮ ਵੀ ਹੋ ਜਾਂਦਾ, ਤੁਹਾਡੀ ਚੋਇਸ ਹੈ, ਜੋ ਮਰਜ਼ੀ ਕਰ ਲਓ। ਤੇ ਅੱਜ ਮੈਂ ਤੁਹਾਨੂੰ ਸਿਖਾਉਂਗੀ ਸਟੈਂਸਲ। ਸਟੈਂਸਲ ਲਈ ਤੁਸੀਂ ਸਪੰਜ ਲੈਣੀ ਆ, ਮਤਲਬ ਸਪੰਜ ਇਹ ਵਾਲੀ ਤੁਹਾਨੂੰ ਆਨਲਾਈਨ ਮਿਲ ਜੂਗੀ, ਸਪੰਜ ਫੋਰ painting ਇਹ ਵਾਲਾ ਲਿਖ ਕੇ ਨਾ ਤੁਸੀਂ ਸਰਚ ਕਰ ਸਕਦੇ ਹੋਗੇ। ਇਸ ਤਰ੍ਹਾਂ ਦੇ 4-5 ਸਟਾਕਸ ਹੁੰਦੇ ਨੇਗੇ, ਇਸ ਤਰ੍ਹਾਂ ਡੰਡੇ ਲੱਗੇ ਹੁੰਦੇ ਇਹਨਾਂ ਦੇ ਵਿੱਚ ਸਪੰਜ ਹੁੰਦੀ ਹੈ। ਤੇ ਜੇ ਤੁਸੀਂ ਇਹ ਨਹੀਂ ਵੀ ਮੰਗਵਾਉਣਾ ਚਾਹੁੰਦੇ, ਤੁਸੀਂ ਇਸ ਤਰ੍ਹਾਂ ਦੀ ਸਪੰਜ ਹੈ ਜਿਹੜੀ ਆਪਾਂ ਨੂੰ ਤੁਹਾਨੂੰ ਲੋਕਲ ਮਾਰਕੀਟ ਤੋਂ ਮਿਲ ਜੂਗੀ ਤੇ ਉੱਥੋਂ ਲੈ ਸਕਦੇ ਹੋ, ਠੀਕ ਹੈ। ਇਹਦੇ ਚੋਂ ਆਪਾਂ ਇੱਕ ਲਵਾਂਗੇ ਸਟੈਂਸਲ ਲਈ। ਉਹਦੇ 'ਚ ਪਹਿਲਾਂ ਆਪਾਂ ਥੋੜ੍ਹਾ ਜਿਹਾ ਗਿੱਲਾ ਕਰ ਲਾਂਗੇ ਪਾਣੀ 'ਚ, ਠੀਕ ਹੈ। ਗਿੱਲਾ ਕਰਕੇ ਇਹਨੂੰ ਨਿਚੋੜ ਲਾਂਗੇ ਬਿਲਕੁਲ, ਇਹਦਾ ਜਿਹੜਾ ਪਾਣੀ ਹੈ ਨਿਚੋੜ ਲਿਆ ਆਪਾਂ। ਉਸ ਤੋਂ ਬਾਅਦ ਤੁਸੀਂ ਜਿਹੜਾ ਕਲਰ ਹੈ ਇਸ ਤਰ੍ਹਾਂ ਲੈਣਾ ਗਾ ਸਪੰਜ ਦੇ ਵਿੱਚ, ਸਾਰਾ ਸੋਕ ਲਿਆ। ਦੇਖੋ ਮੈਂ ਥੋੜ੍ਹਾ ਹੀ ਲਗਾਇਆ ਸੀਗਾ, ਜ਼ਿਆਦਾ ਹਾਰਡ ਨਾ ਹੋਵੇ, ਇਸ ਤਰ੍ਹਾਂ ਸੋਕ ਲੈਂਦੀ ਹੈ ਇਹ ਸਾਰਾ ਕਲਰ। ਤੇ ਤੁਸੀਂ ਜਿਹੜਾ ਵੀ ਸਟੈਂਸਲ ਆ ਤੁਹਾਡੇ ਕੋਲ ਬਣਾਉਣਾ ਚਾਹੁੰਦੇ, ਤੁਸੀਂ ਉਹਨੂੰ ਇਸ ਤਰ੍ਹਾਂ ਸੂਟ ਦੇ ਉੱਤੇ ਜਿਵੇਂ ਆਪਾਂ ਸਿੰਪਲ ਬੇਲ ਬਣਾਉਣੀ ਆ, ਮਤਲਬ ਕਲੀਆਂ ਪਾਉਣੀਆਂ ਦੋਨੋਂ ਸਾਈਡ। ਤੁਹਾਨੂੰ ਦਿਖਾ ਰਹੀ ਹਾਂ ਵੀ ਕਲੀਆਂ ਕਿਵੇਂ ਪੈਂਦੀਆਂ ਨੇਗੀਆਂ। ਇਸ ਤਰ੍ਹਾਂ ਜਿਹੜੇ ਆਪਾਂ ਚਾਕ ਨਾਲ ਨਿਸ਼ਾਨੀ ਲਾ ਲਈ ਦੋਨੋਂ ਸਾਈਡ, ਮਤਲਬ ਕਲੀਆਂ ਪਾ ਰਹੇ ਹਾਂ ਆਪਾਂ ਸ਼ਰਟ ਦੇ। ਇੱਥੇ ਆਪਾਂ ਗਲਾ ਬਣਾਉਣਾ ਹੈਗਾ ਤੇ ਕਲੀਆਂ ਤੁਸੀਂ ਇਸ ਤਰ੍ਹਾਂ ਰੱਖ ਕੇ ਸਟੈਂਸਲ ਕਿਸੇ ਦੀ ਹੈਲਪ ਲੈ ਲਿਓ ਇਹਦੇ 'ਚ। ਇਸ ਤਰ੍ਹਾਂ ਪੂਰਾ ਜਚਾ ਕੇ ਰੱਖਣਾ ਵੀ ਹਿੱਲੇ ਨਾ। ਤੇ ਤੁਸੀਂ ਇਹ ਫਰੇਮ ਤੋਂ ਬਗੈਰ ਸਿੱਧਾ ਟੇਬਲ 'ਤੇ, ਪ੍ਰੈਸ ਟੇਬਲ 'ਤੇ, ਜਾਂ ਫਿਰ ਤੁਸੀਂ ਪ੍ਰੈਸ ਟੇਬਲ 'ਤੇ ਮੰਨ ਲਓ ਤੁਸੀਂ ਵੀ ਐਂ ਕਰਿਓ ਹੈ ਨਾ, ਪੱਗ ਪਿੰਨ ਵਗੈਰਾ ਲਗਾ ਕੇ, ਪਿੰਨਸ ਲਗਾ ਕੇ ਉਹਨੂੰ ਪੂਰੀ ਤਰ੍ਹਾਂ ਕੱਪੜੇ ਨੂੰ ਜਿਹੜਾ ਉੱਥੇ ਸਟੇਬਲ ਕਰ ਲਿਓ ਹੈ ਨਾ, ਵੀ ਇੱਧਰ ਉੱਧਰ ਹਿੱਲੇ ਨਾ ਉਹ। ਜਾਂ ਫਿਰ ਕਿਸੇ ਦੀ ਹੈਲਪ ਲੈ ਸਕਦੇ ਹੋ ਅਤੇ ਕਲਿੱਪਸ ਵੀ ਲਗਾ ਸਕਦੇ ਹੋ ਜਿਹੜੇ ਤੁਸੀਂ ਸਟੈਂਡ 'ਤੇ ਲਗਾਉਂਦੇ ਹੋ। ਓਕੇ, ਫਿਰ ਉਸ ਤੋਂ ਬਾਅਦ ਤੁਸੀਂ ਆਹ ਵਾਲੀ ਜਿਹੜੀ ਸਪੰਜ ਹੈ, ਇਹਦੇ ਨਾਲ ਇਸ ਤਰ੍ਹਾਂ ਸਟੈਂਸਲ ਆ ਜਿਹੜਾ ਉਹਦੇ ਉੱਪਰ ਕਲਰ ਲਗਾਉਣਾ ਹੈਗਾ। ਬਸ ਇਹਦੇ 'ਚ ਕੁਛ ਵੀ ਨਹੀਂ ਹੈਗਾ ਗਾ, ਚੰਗੀ ਤਰ੍ਹਾਂ ਲਗਾਉਣਾ ਤੁਸੀਂ ਅਤੇ ਹਿੱਲਣ ਨਹੀਂ ਦੇਣਾ ਹੈਗਾ ਇਹਨੂੰ। ਜਿਹੜੀ ਬੇਲ ਆਪਣੀ ਪੂਰੀ ਵਧੀਆ ਬਣ ਜਾਂਦੀ ਹੈਗੀ ਇਹਦੇ ਨਾਲ। ਹਲਕੇ ਜਿਹੇ ਹੱਥ ਨਾਲ ਤੁਸੀਂ ਲਗਾ ਦਿਓ, ਠੀਕ ਹੈ। ਅਤੇ ਇਹ ਵਾਲੇ ਯੂਜ਼ ਆਹ ਤੁਸੀਂ ਹੈ ਨਾ ਸਟੈਂਸਲ ਜਿਹੜੇ ਇਹ ਵਾਲੇ ਵੀ ਐਵੇਂ ਰੀਯੂਜ਼ ਹੁੰਦੇ ਹੈਗੇ, ਇਹ ਕੋਈ ਖਰਾਬ ਨਹੀਂ ਹੁੰਦੇ ਹੈਗੇ ਬਾਅਦ 'ਚ। ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਬੇਲ ਬਣਾਤੀ ਆਪਾਂ, ਇੱਕ ਇੱਧਰ ਬਣ ਜੂਗੀ ਤਾਂ ਕਲੀਆਂ ਪੈ ਜਾਣੀਆਂ। ਜੇ ਤੁਸੀਂ ਘੇਰੇ ਵਗੈਰਾ 'ਤੇ ਬਣਾਉਣਾ ਤਾਂ ਜਿਵੇਂ ਆਹ ਵਾਲਾ ਫੁੱਲ ਹੈ, ਤੁਸੀਂ ਫੁੱਲ ਬਣਾ ਸਕਦੇ ਹੋਗੇ। ਕੋਈ ਵੀ ਸ਼ੇਡ ਲੈ ਸਕਦੇ ਹੋ ਇਹਦੇ ਲਈ ਤੁਸੀਂ ਹੈ ਨਾ, ਗੋਲਡਨ, ਜੋ ਮਰਜ਼ੀ। ਹੁਣ ਆਪਾਂ ਬਣਾਉਣ ਤੋਂ ਬਾਅਦ ਜਿਹੜਾ ਕਲਰ ਐਕਸਟਰਾ ਹੋਊਗਾ ਉਹਨੂੰ ਨਿਚੋੜ ਦਾਂਗੇ, ਮਤਲਬ ਧੋ ਦਾਂਗੇ ਹੈ ਨਾ, ਜੇ ਆਪਾਂ ਹੋਰ ਕਲਰ ਪਾਉਣਾ ਹੈਗਾ। ਨਹੀਂ ਤਾਂ ਅਲੱਗ-ਅਲੱਗ ਹੁੰਦੇ, ਤੁਸੀਂ ਅਲੱਗ ਵੀ ਲੈ ਸਕਦੇ ਹੋ। ਹੁਣ ਮੈਂ ਸਾਫ਼ ਕਰਤਾ, ਮਤਲਬ ਇਹਨੂੰ ਵਾਸ਼ ਕਰਤਾ। ਇਹ ਵਾਸ਼ੇਬਲ ਹੁੰਦੇ ਨੇਗੇ, ਵਾਸ਼ ਹੋ ਜਾਂਦੇ ਇਹ, ਠੀਕ ਹੈ। 4-5 ਵਾਰ ਆਪਾਂ ਇਹਨੂੰ ਯੂਜ਼ ਕਰ ਸਕਦੇ ਹੈਗੇ। ਅਤੇ ਹੁਣ ਆਪਾਂ ਕਲਰ ਹੋਰ ਲਵਾਂਗੇ। ਜਿਵੇਂ ਆਪਾਂ ਪਹਿਲਾਂ ਰੈੱਡ ਲੈਤਾ ਸੀਗਾ ਅਤੇ ਹੁਣ ਆਪਾਂ ਯੈਲੋ ਕਲਰ ਲੈ ਲੈਂਦੇ ਹਾਂ, ਠੀਕ ਹੈ। ਯੈਲੋ ਆ ਜਿਹੜਾ ਪੇਸਟਲ ਕਲਰ ਹੈ, ਇਹ ਥੋੜ੍ਹਾ ਜਿਹਾ ਲੈ ਲਿਆ ਆਪਾਂ। ਇਹ ਮੈਨੂੰ ਥੋੜ੍ਹਾ ਜਿਹਾ ਹਾਰਡ ਲੱਗਦਾ ਗਾ ਅਤੇ ਇਹਦੇ 'ਚ ਆਪਾਂ ਪਾਣੀ ਮਿਕਸ ਕਰ ਦਾਂਗੇ ਥੋੜ੍ਹਾ ਜਿਹਾ। ਜ਼ਿਆਦਾ ਹਾਰਡ ਨਹੀਂ ਆਪਾਂ ਲਗਾਉਣਾ ਹੈਗਾ ਗਾ। ਜ਼ਿਆਦਾ ਹਾਰਡ 'ਚ ਇਹ ਹੁੰਦਾ ਵੀ ਉਹ ਉਤਰ ਜਾਂਦਾ ਸੂਟ ਤੋਂ, ਜਦੋਂ ਕੋਈ ਵੀ ਕਲਰ ਆਪਾਂ ਜ਼ਿਆਦਾ ਹਾਰਡ ਯੂਜ਼ ਕਰਦੇ ਹਾਂ। ਜਦੋਂ ਆਪਾਂ ਨਵੇਂ ਕਲਰ ਲੈਂਦੇ ਉਹ ਤਾਂ ਸਹੀ ਹੁੰਦੇ। ਇਹਨੂੰ ਕਾਫੀ ਟਾਈਮ ਹੋ ਗਿਆ ਪਏ ਨੂੰ। ਆਹ ਦੇਖੋ, ਇਸ ਤਰ੍ਹਾਂ ਫੇਰ ਲਗਾ ਲਿਆ ਆਪਾਂ ਯੈਲੋ ਕਲਰ। ਇਹਨੂੰ ਤੁਸੀਂ ਚੰਗੀ ਤਰ੍ਹਾਂ ਸਟੇਬਲ ਕਰਕੇ ਇਸ ਤਰ੍ਹਾਂ ਜਿਹੜਾ ਫਲਾਵਰ ਹੈ ਬਣਾਉਣਾ ਹੈਗਾ। ਤੁਸੀਂ ਬੱਚੇ ਵਗੈਰਾ ਦੇ ਸੂਟਾਂ 'ਤੇ, ਕਿਸੇ ਵੀ ਤਰ੍ਹਾਂ ਦੇ ਆਪਦੇ ਸੂਟਾਂ 'ਤੇ ਇਹ ਚੀਜ਼ ਹੈ ਜਿਹੜੀ ਬਣਾ ਸਕਦੇ ਹੋਗੇ। ਵੈਸੇ ਮੇਰੇ ਇਕੱਲੀ ਤੋਂ ਲੋਟ ਨਹੀਂ ਆ ਰਿਹਾ, ਹਿੱਲੀ ਜਾਂਦਾ ਗਾ ਇਹ। ਤੁਸੀਂ ਐਵੇਂ ਹਿੱਲਣ ਨਹੀਂ ਦੇਣਾ ਹੈਗਾ ਗਾ, ਹੈਲਪ ਲੈ ਲਿਓ ਕਿਸੇ ਦੀ, ਠੀਕ ਹੈ। ਇਸ ਤਰ੍ਹਾਂ ਰੱਖਣਾ।
ਬਹੁਤ ਹੀ ਆਸਾਨ ਹੈ ਇਹ ਸੂਟ ਬਣਾਉਣਾ ਇਹਦਾ, ਬਹੁਤ ਜ਼ਿਆਦਾ ਆਸਾਨ, ਠੀਕ ਹੈ। ਤੁਸੀਂ ਬਿਗਨਰ ਹੋ, ਮਤਲਬ ਪਹਿਲੀ ਵਾਰ ਤੁਸੀਂ painting ਤੇ ਕੁਛ ਵੀ ਨਹੀਂ ਆਉਂਦਾ ਤੁਹਾਨੂੰ, ਹੈ ਨਾ, ਤੁਸੀਂ ਇਹ ਬਣਾ ਸਕਦੇ ਹੋ। ਓਕੇ, ਇਸ ਤਰ੍ਹਾਂ ਹੁੰਦੀ ਹੈ ਸਟੈਂਸਲ ਵਰਕ। ਇਹਦੇ 'ਚ ਕੋਈ ਵੱਡੀ, ਹੈ ਨਾ, ਇਸ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ ਗਾ, ਕੋਈ ਵੀ ਬਣਾ ਸਕਦੇ ਇਹਨੂੰ, ਬੱਚੇ ਵੀ ਬਣਾ ਸਕਦੇ ਆ, ਠੀਕ ਹੈ। ਕੋਈ ਵੀ ਤੁਸੀਂ ਡਿਜ਼ਾਈਨ ਆ ਜਿਹੜਾ ਔਨਲਾਈਨ ਮੰਗਾ ਸਕਦੇ ਹੋਗੇ, ਮੀਸ਼ੋ ਵਗੈਰਾ 'ਤੇ ਹੁੰਦੇ ਆ, ਜਾਂ ਫਿਰ ਥੋੜ੍ਹਾ ਜਿਹਾ ਖਰਾਬ ਹੋ ਗਿਆ ਕਿਉਂਕਿ ਮੈਂ ਇਕੱਲੀ ਆ, ਮਤਲਬ ਮੇਰੇ ਕੋਲ ਕੋਈ ਇੱਦਾਂ ਫੜਨ ਵਾਲਾ ਨਹੀਂ ਹੈਗਾ ਗਾ। ਆਹ ਬਹੁਤ ਸੋਹਣਾ ਪਿਆ ਗਾ ਅਤੇ ਬਾਕੀ ਡਿਜ਼ਾਈਨ ਦੇ ਹਿਸਾਬ ਨਾਲ ਵੀ ਹੁੰਦਾ ਗਾ, ਡਿਜ਼ਾਈਨ ਥੋੜ੍ਹਾ ਇਸ ਤਰ੍ਹਾਂ ਦਾ ਸੀਗਾ। ਅਤੇ ਆਹ ਦੇਖੋ, ਤੁਹਾਨੂੰ ਇਹ ਆਹ ਵਾਲੀ ਬੇਲ ਵੀ ਜਿਹੜੀ ਥੋੜ੍ਹੀ ਜਿਹੀ ਇੱਥੇ ਬਣਾ ਕੇ ਦਿਖਾਉਣੀ ਆ, ਜਿੰਨੀ ਕੁ ਮੈਂ ਫੜ ਸਕਦੀ ਹਾਂ। ਕਲਰ ਆਪਾਂ ਉਹੀ ਲਿਆ ਗਾ। ਇਸ ਤਰ੍ਹਾਂ ਵੀ ਮਾਰ ਸਕਦੇ ਹੋ ਤੁਸੀਂ, ਥੋੜ੍ਹੀ ਜ਼ਿਆਦਾ ਸਫਾਈ ਆਉਂਦੀ ਹੈ ਐਵੇਂ, ਅਤੇ ਇਸ ਤਰ੍ਹਾਂ ਵੀ ਜਿਵੇਂ ਮਰਜ਼ੀ, ਹੈ ਨਾ, ਤੁਸੀਂ ਕਰ ਲਿਓ। ਠੀਕ ਹੈ, ਆਹ ਵਾਲਾ ਵੀ ਤੁਸੀਂ ਵਾਸ਼ ਕਰ ਸਕਦੇ ਹੋ, ਹਾਰਡ ਹੀ ਹੁੰਦਾ ਗਾ, ਖਰਾਬ ਨਹੀਂ ਹੁੰਦਾ ਗਾ। ਅੱਜ ਦੀ ਵੀਡੀਓ 'ਚ ਸਿਰਫ ਇੰਨਾ ਹੀ, ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵਾਚ ਕਰਨ ਲਈ। ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਵੀ ਕਰ ਦਿਓ। Thank you.